Punjab ਦੇ ਵਿਦਿਆਰਥੀਆਂ ਦਾ ਵਿਦੇਸ਼ਾਂ ਵੱਲ ਤੇਜ਼ੀ ਨਾਲ ਪ੍ਰਵਾਸ ਜਾਰੀ ਹੈ। ਸਰਕਾਰਾਂ ਜੋ ਮਰਜ਼ੀ ਕਹਿਣ, ਪਰ ਪੰਜਾਬੀਆਂ ਦੀ ਵਿਦੇਸ਼ ਜਾਣ ਦੀ ਇੱਛਾ ਘੱਟ ਨਹੀਂ ਹੋ ਰਹੀ। Punjab ਤੋਂ ਵਿਦੇਸ਼ ਜਾਣ ਦੀ ਲਾਲਸਾ ਇੰਨੀ ਵੱਧ ਗਈ ਹੈ ਕਿ Punjab ਵਿੱਚ ਹਰ ਘੰਟੇ 130 ਦੇ ਕਰੀਬ Passports ਬਣ ਰਹੇ। ਇਹਨਾਂ ਚੋਂ ਜ਼ਿਆਦਾਤਰ ਉਹਨਾਂ ਵਿਦਿਆਰਥੀਆਂ ਦੀ ਸੰਖਿਆ ਹੈ ਜੋ ਕੈਨੇਡਾ ਅਤੇ ਹੋਰ ਦੇਸ਼ਾਂ 'ਚ ਪੜ੍ਹ ਕੇ ਉੱਥੇ ਜਾ ਕੇ ਸੈਟਲ ਹੋਣਾ ਚਾਹੁੰਦੇ ਨੇ। ਅੰਕੜਿਆਂ ਅਨੁਸਾਰ Punjab ਵਿੱਚ ਸਾਲ 2023 ਵਿੱਚ 11.94 ਲੱਖ Passports ਜਾਰੀ ਕੀਤੇ ਗਏ, ਜਦੋਂ ਕਿ 2024 ਦੇ ਪਹਿਲੇ 6 ਮਹੀਨਿਆਂ ਯਾਨੀ ਜਨਵਰੀ ਤੋਂ ਜੂਨ ਤੱਕ Punjab ਵਿੱਚ 5.82 ਲੱਖ Passports ਜਾਰੀ ਕੀਤੇ ਗਏ। ਜੇਕਰ 1 ਜਨਵਰੀ 2014 ਤੋਂ ਜੂਨ 2024 ਤੱਕ ਯਾਨੀ ਕਰੀਬ 10.5 ਸਾਲ ਦੇ ਸਮੇਂ ਦੀ ਗੱਲ ਕਰੀਏ ਤਾਂ ਇਸ ਸਮੇਂ ਦੌਰਾਨ Punjab ਵਿੱਚ 87.2 ਲੱਖ Passport ਬਣਾਏ ਗਏ। ਸਾਲ 2023 ਵਿੱਚ Punjab ਵਿੱਚ ਹਰ ਰੋਜ਼ ਔਸਤਨ 3271 Passport ਬਣਾਏ ਜਾਂਦੇ ਨੇ। ਇਸ ਸੰਦਰਭ ਵਿੱਚ Punjab ਵਿੱਚ ਹਰ ਘੰਟੇ 130 ਤੋਂ ਵੱਧ Passports ਬਣ ਰਹੇ ਨੇ ਅਤੇ ਹਰ ਮਹੀਨੇ 1 ਲੱਖ ਤੋਂ ਵੱਧ Passports ਬਣਦੇ ਨੇ। ਵਿਦੇਸ਼ ਜਾਣ ਅਤੇ ਉੱਥੇ ਜਾ ਕੇ ਸੈਟਲ ਹੋਣ ਦੀ ਲਾਲਸਾ ਨੌਜਵਾਨਾਂ ਵਿੱਚ ਇੰਨੀ ਭਾਰੂ ਹੈ ਕਿ ਉਹ ਕਿਸੇ ਵੀ ਤਰੀਕੇ ਨਾਲ ਕੈਨੇਡਾ ਅਤੇ ਹੋਰ ਦੇਸ਼ਾਂ ਵਿੱਚ ਪਹੁੰਚਣ ਦੀ ਕੋਸ਼ਿਸ਼ ਕਰਦੇ ਨੇ। ਵਿਦੇਸ਼ਾਂ ਦੇ ਸਖਤ ਕਾਨੂੰਨ ਵੀ ਪੰਜਾਬੀਆਂ ਨੂੰ ਰੋਕਣ ਦੇ ਸਮਰੱਥ ਨਹੀਂ ਹਨ। ਪੰਜਾਬੀਆਂ ਦੇ ਵਿਦੇਸ਼ ਜਾਣ ਕਾਰਨ Punjab ਵਿੱਚ ਨੌਜਵਾਨਾਂ ਦੀ ਗਿਣਤੀ ਲਗਾਤਾਰ ਘਟਦੀ ਜਾ ਰਹੀ ਹੈ। Punjab ਦੇ ਕਈ ਸ਼ਹਿਰ ਅਤੇ ਪਿੰਡਾਂ ਵਿੱਚ ਹੁਣ ਸਿਰਫ ਬਜ਼ੁਰਗ ਹੀ ਰਹਿ ਗਏ ਨੇ। ਕੇਂਦਰੀ ਵਿਦੇਸ਼ ਮੰਤਰਾਲੇ ਦੇ ਅੰਕੜਿਆਂ ਅਨੁਸਾਰ ਪਿਛਲੇ 9 ਸਾਲਾਂ ਵਿੱਚ Punjab ਦੇ ਕਰੀਬ 28,000 ਲੋਕਾਂ ਨੇ ਦੇਸ਼ ਦੀ ਨਾਗਰਿਕਤਾ ਛੱਡ ਦਿੱਤੀ ਹੈ।